ਸੀ ਖੁੱਦਾ 올ਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਜਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੋ ਕਮਲਾ ਕੋਈ ਪੱਬੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡਿਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:00 7:30 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ कि ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜਰਿਸਡਿਕਸ਼ਨ ਤੋਂ ਪੈਂਦਾ ਹੈ ਉਹ ਵੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਵੀ ਪੀਵੀ 10 ਐਫ ਡਬਲ 9179 'ਈ' ਆਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਇੱਕ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਹੈ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸਐਚਓ ਕੈਂਟ ਡੀਐਸਪੀ ਸਿਟੀ 2 ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿੰਸ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੋਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਤੇ ਨੈਕਸਟ ਏਜ ਜਿਹੜੀ ਉਹਦੀ ਬੋਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬੋਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ ਇਹ ਇੰਸਟਾ ਦੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਉਹ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਸ ਤੇ ਉੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਨਾਲ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅਮਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀ ਕਰਕੇ ਸਾਨੂੰ ਕਿਸੇ ਬਠਿੰਡਾ ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਹੈ ਬਟ ਸਾਡੇ ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅਮਰਿਤਪਾਲ ਇਸੇ ਗੱਲ 'ਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਦੇ ਪ੍ਰੋਮੋਸ਼ਨ ਕਰੋ THEN EVENTUALLY SHE AGREED ਤੇ ਉਸਨੇ ਜਿਹੜਾ ਅਮਰਿਤਪਾਲ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਇਤਨੀ ਗੱਲ ਦੱਸੀਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਆਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦਰਾਨੇ ਤਫੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗੀਆਂ ਸੀ ਕੁਝ ਇਹਦੀ ਹਿਊਮਨ ਐਂਡ ਤੋਂ ਲੋਧਿਆਨੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦਰਾਨੇ ਤੇ ਤੀਜ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਅਤੇ 8 ਨੂੰ ਇਹ ਦੇ ਕਰ ਗਿਆ ਸੀ ਪਰ ਬਾਅਦ ਚੋ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਇੱਕ ਆਪ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਤੋਂ ਇੱਕ ਦਾ ਨਾ ਜਸਪ੍ਰੀਤ ਸਿੰਘ ਜਿਹੜਾ ਵਾਸੀ ਪੂਰ ਕੋਟਾਲੀ ਵਾਲਾ ਚੌਂਕਪਿੰਡ ਮੇਰੋ ਜ਼ਿਲ੍ਹਾ ਮੋਦੀਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਨ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੀ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਨ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਸੀ ਇਹਦਾ ਮੋਡਰਨ ਕਰਨਾ ਫਿਰ ਇਹਨਾਂ ਨੇ ਸੰਸਾਨ ਜਗਾ ਆਪਣੇ ਖੂਚੋ ਦੇ ਏਰੀਆ 'ਚ ਲੈ ਜਾ ਕੇ ਇਦੇ ਗਲੇ ਨੂੰ ਫਾਹ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬੋਡੀ ਨੂੰ ਪਿੱਛੇ ਸਿਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ ਬਿਕਾਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਫਰਾਰ ਹੋ ਗਏ ਤੇ ਯੂジング ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਫੋਰਟੇਸੀ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਅ ਨਿੰਰਜੀਤ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ ਤੇ ਐਂਗਲ ਸਿਕਾ ਉਹ ਜਿਹੜਾ ਇਹ ਕਾ ਚ ਕੋਨਸਪੀਰੇਟਰ ਹੈ ਅਮਰਿਤਪਾਲ ਮੈਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈ ਹੈ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋਵੇ ਤੇ ਹੁਣ ਤੱਕ ਵੀ ਤਫਤੀਸ਼ੇ ਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅਮਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜਿਆ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਖੋੜ ਹੈ ਇਹ ਪਿੱਛੋਂ ਇੱਕ ਅੰਜਨ ਦੇਵੀ ਹੈ ਤੇ ਕਮਲਾ ਖੋੜ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ ਥੈਮ ਕੇ ਬਹੁਤ ਹੀ ਵਲਗਰ ਵੀਡੀਓਸ ਬੰਦੀ ਸੀ ਤੇ ਸਾਡਾ ਅੱਗੇ ਦਾ ਯੂਥ ਰਵ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲੇ ਰੋਕਦਾ ਸੀਗਾ ਪਰ ਇਹ ਨਹੀਂ ਹਟੀ ਸੋ ਅਕੋਰਡਿੰਗ ਟੂ ਥੈਮ ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਸਾਰਾ ਪਲਾਨ ਕੀਤਾ ਥੈਟ ਥਾਉ ਦੇ ਪਲਾਨed ਦਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸ ਤਰ੍ਹਾਂ ਇਹਦਾ ਇਨ ਮਰਡਰ ਕਰਨ ਮੈਮ ਅਮਰਿਤਪਾਲ ਦੇ ਦੋ ਸਾਥੀ ਪੜੇਗੇ ਉਹਦੇ ਵਿੱਚ ਇੱਕ ਤੇ ਕੱਪ ਮੈਂ ਮੈਂ ਮਾਮਲਾ ਕਰਦੇ ਰਹੇ ਇਹਨਾਂ ਦੋਨਾਂ ਦੀ ਡਿਟੇਲਸ ਤੁਸੀਂ ਮੈਂ ਤੁਹਾਨੂੰ ਦੱਸਾਂ ਵੀ ਕਿ ਜਿਹੜਾ ਜਿਹੜਾ ਨਿਮਰਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਲਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀਐਕਸ ਨਾ ਦੇ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਫਲਗਰੀਆ ਕੁਛ ਇਦਾਂ ਦੇ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤੇ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 थाना कनौला ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅੰਮ੍ਰਿਤਸਰ ਜੀ ਵੀ ਈ ਡਿਵੀਜ਼ਨ ਥਾਣੇ ਚ 2020 ਚ ਐਫਆਈਆ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 22 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਥਿੰਕ ਸਟੈਚੂਜ਼ ਵਗੈਰਾ ਨੂੰ ਡਿਮੋਲਿਸ਼ ਕੀਤਾ ਸੀ ਮੈਡਮ ਇੱਕ ਹੋਰ ਕੇਸ ਵੀ ਰਿਪੋਰਟ ਕੀਤੀ ਹੋਇਆ। ਕਿ ਉੱਥੇ ਤੁਹਾਨੂੰ ਲੱਗਦਾ ਵੀ ਪੁਲਿਸ ਦਾ ਸਿਕਿਉਰਟੀ ਲੈਪਸ ਹੋਈ ਹੈ।

ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਜਦੋਂ ਲੁਧਿਆਣੇ ਗਿਆ ਉਸ ਗੱਡੀ 'ਚ ਗਿਆ ਤੇ ਇਨ ਬਿਟਵੀਨ